ਇੱਕ ਚੇਤਾਵਨੀ ਜੇ ਉਸ ਦਿਨ ਸੁਣੀ ਹੁੰਦੀ ਤਾਂ ਪੰਜਾਬ ਅੱਜ ਨਾ ਡੁੱਬਦਾ। ਇੱਕ ਫੈਸਲਾ ਜੋ ਸਹੀ ਸਮੇਂ ਤੇ ਲਿਆ ਹੁੰਦਾ ਤਾਂ ਅੱਜ ਲੱਖਾਂ ਲੋਕ ਤਬਾਹ ਨਾ ਹੁੰਦੇ। ਆਖਿਰਕਾਰ ਪੰਜਾਬ ਤੇ ਆਈ ਇਸ ਆਫਤ ਦੀ ਕਹਾਣੀ ਕੀ ਹੈ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਅਪ੍ਰੈਲ ਦੇ ਵਿੱਚ ਸਾਫ਼ ਚੇਤਾਵਨੀ ਦਿੱਤੀ ਸੀ, ਬਾਰਿਸ਼ ਜ਼ਿਆਦਾ ਹੋਵੇਗੀ, ਬੰਨ੍ਹ ਚੋਂ ਪਾਣੀ ਕੱਢੋ। ਪੰਜਾਬ ਸਰਕਾਰ ਨੇ ਰਾਜਨੀਤੀ ਖੇਡੀ, ਬੰਨ੍ਹ ਤੇ ਕਬਜ਼ਾ ਕੀਤਾ, ਪੁਲਿਸ ਤੈਨਾਤ ਕੀਤੀ ਤੇ ਹਰਿਆਣਾ ਨੂੰ ਪਾਣੀ ਰੋਕ ਦਿੱਤਾ। ਹਾਈ ਕੋਰਟ ਤੱਕ ਮਾਮਲਾ ਗਿਆ, ਪਰ ਪੰਜਾਬ ਸਰਕਾਰ ਆਪਣੀ ਜਿੱਦ ਤੇ ਅੜੀ। ਉਹੀ ਰੋਕਿਆ ਗਿਆ ਪਾਣੀ ਅੱਜ ਪਿੰਡਾਂ ਤੇ ਸ਼ਹਿਰਾਂ ਨੂੰ ਤਬਾਹ ਕਰ ਰਿਹਾ। ਇਸ ਨੂੰ ਕੁਦਰਤੀ ਆਫਤ ਕਹਿਣਾ ਜਨਤਾ ਨਾਲ ਧੋਖਾ ਕਰਨ ਬਰਾਬਰ ਹੈ। ਇਹ ਆਫਤ ਪੰਜਾਬ ਸਰਕਾਰ ਨੇ ਖੁਦ ਬਣਾਈ ਹੈ। ਵੱਖਵਾਦੀ ਟੂਲ ਕਿਟ ਅਫਵਾਹਾਂ ਫੈਲਾ ਰਹੇ ਨੇ ਕਿ ਪੰਜਾਬ ਦੀ ਸਹਾਇਤਾ ਦੇ ਲਈ ਕੋਈ ਨਹੀਂ ਆਇਆ। ਸਵਾਲ ਇਹ ਹੈ ਕਿ ਇਹੀ ਈਕੋਸਿਸਟਮ ਪੁੱਛ ਰਿਹਾ ਹੈ ਕਿ ਤਿਆਰੀ ਕਿਉਂ ਨਹੀਂ ਸੀ, ਕਿਉਂ ਚੇਤਾਵਨੀਆਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਕਿਉਂ ਬੰਨ੍ਹ ਨੂੰ ਰਾਜਨੀਤੀ ਦੀ ਭੇਂਟ ਚੜਾਇਆ ਗਿਆ? ਨਹੀਂ, ਐਂ ਤਾਂ ਭਾਰਤ ਤੋਂ ਅਲਗਾਵਵਾਦ ਦਾ ਏਜੰਡਾ ਫੈਲਾਉਣ ਦੇ ਵਿੱਚ ਜੁਟਿਆ ਹੈ। ਜ਼ਮੀਨ ਤੇ ਨਜ਼ਰ ਆ ਰਹੇ ਨੇ ਸਾਡੀ ਭਾਰਤੀ ਸੈਨਾ, ਐਨਡੀਆਰਐਫ, ਆਰਐਸਐਸ ਦੇ ਸਵੈਮ ਸੇਵਕ ਤੇ ਕੇਂਦਰੀ ਕ੍ਰਿਸ਼ੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਚਾਹੁੰਦੇ ਤਾਂ ਰਾਹੁਲ ਗਾਂਧੀ ਵੀ ਇਸ ਮੁਸੀਬਤ ਦੇ ਸਮੇਂ ਪੰਜਾਬ ਜਾ ਸਕਦੇ ਸੀ, ਪਰ ਉਹਨਾਂ ਨੂੰ ਛੁੱਟੀਆਂ ਮਨਾਉਣੀਆਂ ਬਿਹਤਰ ਲੱਗੀਆਂ। ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਗਰਾਊਂਡ ਜ਼ੀਰੋ ਤੇ ਹੋਣਾ ਚਾਹੀਦਾ ਸੀ, ਆਪ ਹਸਪਤਾਲ ਭਰਤੀ ਹੋ ਗਏ। ਭਰਤੀ ਹੋਏ ਤਾਂ ਹੋਏ, ਚਾਹੀਦਾ ਸੀ ਇਸ ਆਫਤ 'ਚ ਘਾਇਲ ਹੋਏ ਵਿਅਕਤੀਆਂ ਨੂੰ ਵੀ ਮੋਹਾਲੀ ਦੇ ਵੱਡੇ ਹਸਪਤਾਲ 'ਚ ਦਾਖਲ ਕਰਵਾ, ਲੇਕਿਨ ਨਹੀਂ। ਪਰ ਤੋਂ ਪੰਜਾਬ ਦੇ ਸੁਪਰ ਸੀਐਮ, ਜੋ ਦਿੱਲੀ ਚੋਣਾਂ ਹਾਰ ਕੇ ਟੈਕਸ ਪੇਅਰ ਦੇ ਪੈਸੇ ਤੇ ਪੰਜਾਬ ਦੇ ਵਿੱਚ ਵੀਆਈਪੀ ਜ਼ਿੰਦਗੀ ਜੀ ਰਹੇ ਸੀ, ਉਹ ਤਾਂ ਮੁਸੀਬਤ ਦੇਖਦੇ ਹੀ ਦਿੱਲੀ ਭੱਜ ਉੱਠੇ। ਕਾਇਦੇ ਨਾਲ ਮੁੱਖ ਮੰਤਰੀ ਨੂੰ ਹੜ੍ਹਾਂ ਤੋਂ ਬਾਅਦ ਦਾ ਪੂਰਾ ਪਲਾਨ ਬਣਾਉਣਾ ਚਾਹੀਦਾ ਸੀ, ਬਿਮਾਰੀ ਨਾਲ ਨਿਪਟਣ ਦਾ ਇੰਤਜ਼ਾਮ, ਫਸਲਾਂ ਬਚਾਉਣ ਤੇ ਮੁਆਵਜ਼ੇ ਦੇਣ ਦੀ ਤਿਆਰੀ। ਕਿਸਾਨਾਂ ਦੀ ਤਬਾਹੀ ਦੇ ਵਿੱਚ ਇੱਕ ਹੀ ਉਮੀਦ ਸੀ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਜਿਸ ਦਾ ਫਾਇਦਾ ਅੱਜ ਦੇਸ਼ ਦਾ ਹਰ ਕਿਸਾਨ ਉਠਾ ਰਿਹਾ ਹੈ। ਪਰ ਪੰਜਾਬ ਸਰਕਾਰ ਦੀ ਬੇਸ਼ਰਮੀ ਦੇਖੋ, ਉਹਨਾਂ ਨੇ ਪੰਜਾਬ ਦੇ ਵਿੱਚ ਇਹ ਯੋਜਨਾ ਲਾਗੂ ਹੀ ਨਹੀਂ ਹੋਣ ਦਿੱਤੀ। ਸਰਕਾਰ ਖੁਦ ਕਰਜ਼ ਵਿੱਚ ਡੁੱਬੀ ਹੋਈ ਹੈ, ਮੁਆਵਜ਼ਾ ਕਿੱਥੋਂ ਦੇਵੇਗੀ? ਇਸ ਤਬਾਹੀ ਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਹੜ੍ਹ ਨਿਯੰਤਰਣ ਦੀ ਮੀਟਿੰਗ ਜੋ ਇਸ ਸਾਲ ਫਰਵਰੀ 'ਚ ਹੋਣੀ ਸੀ, ਉਸ ਸਮੇਂ ਪੂਰੀ ਆਮ ਆਦਮੀ ਪਾਰਟੀ ਚੋਣਾਂ 'ਚ ਵਿਅਸਤ ਸੀ। ਮੀਟਿੰਗ ਕੀਤੀ ਤਾਂ ਮਾਨਸੂਨ ਆਉਣ ਤੋਂ ਸਤਾਰਾਂ ਦਿਨ ਪਹਿਲਾਂ। ਮੌਸਮ ਵਿਭਾਗ ਦੀ ਦਿੱਤੀਆਂ ਵਾਰ-ਵਾਰ ਚੇਤਾਵਨੀਆਂ ਪੰਜਾਬ ਸਰਕਾਰ ਨੇ ਹਵਾ 'ਚ ਉਡਾ ਦਿੱਤੀਆਂ। ਤਾਂ ਇਹ ਸਾਫ਼ ਹੈ ਕਿ ਅੱਜ ਪੰਜਾਬ ਦੇ ਲੋਕ ਜਿਸ ਹਾਲਾਤ ਵਿੱਚ ਹਨ, ਉਹ ਕਿਸੇ ਕੁਦਰਤੀ ਕਹਿਰ ਨਹੀਂ, ਬਲਕਿ ਪੰਜਾਬ ਸਰਕਾਰ ਦੀ ਨਿਕੰਮੀ, ਅੜੀਅਲ ਅਤੇ ਗੈਰ ਜ਼ਿੰਮੇਦਾਰ ਰਵੱਈਏ ਦਾ ਨਤੀਜਾ ਹੈ।